ਜਿਨ੍ਹਾਂ ਦੇ ਉੱਤੇ NSA ਲੱਗੀ ਹੋਈ ਹੈ, ਤਾਂ ਉਹਨਾਂ ਨੇ NSA ਦੀ ਮਿਆਦ ਵਧਾਏ ਜਾਣ ਨੂੰ ਲੈ ਕੇ ਚੁਣੌਤੀ ਦਿੱਤੀ ਸੀ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ Dgppunjab ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਆਖਰ NSA ਦੀ ਮਿਆਦ ਵਧਾਈ ਕਿਉਂ ਜਾ ਰਹੀ ਹੈ। ਤਾਂ ਹੁਣ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ, ਜਿਹਦੇ ਵਿੱਚ ਸਰਕਾਰ ਦਾ ਡਬਲ ਸਟੈਂਡਰਡ ਬਾਹਰ ਆ ਰਿਹਾ। ਹੁਣ ਜਦੋਂ ਸਰਕਾਰ ਉਸ ਦਾ ਜਵਾਬ ਦਾਖਲ ਕਰ ਰਹੀ ਹੈ ਕਿ NSA ਦੀ ਮਿਆਦ ਕਿਉਂ ਵਧਾਈ ਜਾ ਰਹੀ ਹੈ, ਇੱਕ ਤਰਕ ਤਾਂ ਦਿੱਤਾ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਖਤਰਾ ਹੈ, ਦੂਜਾ ਖਤਰਾ ਪੰਜਾਬ ਦੇ ਮੁੱਖ ਮੰਤਰੀ ਨੂੰ ਹੈ। ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ। ਇਹ ਇੱਕ ਵੱਡੀ ਸਾਜ਼ਿਸ਼ ਹੈ। ਇਹ ਸਰਕਾਰ ਇਸ ਗੱਲ ਦੀ ਕੋਸ਼ਿਸ਼ ਦੇ ਵਿੱਚ ਸੀ ਜਾਂ ਪੰਜਾਬ ਪੁਲਿਸ ਇਸ ਗੱਲ ਵੱਲ ਪੂਰਾ ਫੋਕਸ ਕਰ ਰਹੀ ਸੀ ਕਿ ਆਖਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਕਾਨੂੰਨ ਦੇ ਸ਼ਿਕੰਜੇ ਵਿੱਚ ਆਏਗਾ ਕਿ। ਤੇ ਜਿਹੜੇ ਜੇਲ੍ਹ 'ਚ ਬੈਠੇ ਸਾਥੀ ਹੈ, ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਪੰਜਾਬ ਦੇ ਲੋਕ ਪੰਥਕ ਹਲਕਿਆਂ ਦੇ ਵਿੱਚ ਵੱਡਾ ਫੇਰਬਦਲ ਕਰਕੇ ਉਹਨਾਂ ਸਿਆਸੀ ਪਾਰਟੀਆਂ ਦੀਆਂ ਅੱਖਾਂ ਖੋਲ੍ਹ ਸਕਦੇ ਆ, ਤਾਂ ਕਿਉਂ ਨਾ ਹੁਣ ਜਿਮਨੀ ਚੋਣਾਂ ਦੇ ਵਿੱਚ ਉਤਰ ਕੇ ਸਰਕਾਰ ਦੀਆਂ, ਸਿਆਸੀ ਪਾਰਟੀਆਂ ਦੀਆਂ ਅੱਖਾਂ ਕਿਉਂ ਨਾ ਖੋਲ੍ਹ ਦਿੱਤੀਆਂ ਜਾਣ।
ਮਧੂਸਰ ਟੀਵੀ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਅੰਮ੍ਰਿਤਪਾਲ ਦੇ ਉਹਦੇ ਸਾਥੀਆਂ ਤੇ NSA ਲਗਾਈ ਗਈ ਸੀ, ਆਖਰ ਉਹਨਾਂ ਵੱਲੋਂ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ ਸੀ। ਹਾਈ ਕੋਰਟ ਵੱਲੋਂ ਸਰਕਾਰ ਨੂੰ ਫਟਕਾਰ ਪਾਈ ਗਈ ਸੀ, ਆਖਰ NSA ਕਿਉਂ ਲਗਾਇਆ ਗਿਆ। ਸੋ NSA ਲਗਾਉਣ ਨੂੰ ਲੈ ਕੇ ਆਖਰ ਸਰਕਾਰ ਨੇ ਆਪਣਾ ਜਵਾਬ ਦੇ ਦਿੱਤਾ ਹੈ। ਸੋ ਅੰਮ੍ਰਿਤਪਾਲ ਮੈਂਬਰ ਪਾਰਲੀਮੈਂਟ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਬੜੀਆਂ ਵੱਡੀਆਂ ਕਨਸੋਹਾਂ ਚੱਲੀਆਂ। ਸੋ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਦੱਸਿਆ ਵੀ ਆਖਰ ਅੰਮ੍ਰਿਤਪਾਲ ਕੌਣ ਹੈ, ਅੰਮ੍ਰਿਤਪਾਲ ਦੇ ਪਿੱਛੇ ਕਿਹੜੀ ਸ਼ਕਤੀ ਹੈ, ਕਿਹੜੀ ਤਾਕਤ ਕੰਮ ਕਰ ਰਹੀ ਹੈ। ਆਖਰ ਹੁਣ ਅੰਮ੍ਰਿਤਪਾਲ ਇੰਨੇ ਕਾਹਲੇ ਕਿਉਂ ਨੇ ਬਾਹਰ ਆਉਣ ਦੇ ਲਈ? ਆਖਰ ਹੋਰ ਵੀ ਬੰਦੀ ਸਿੱਖ ਨੇ, ਉਹਨਾਂ ਦੀ ਰਿਹਾਈ ਦੇ ਮਾਮਲੇ ਲਈ ਪੰਥਕ ਧਿਰਾਂ ਲੰਬੇ ਸਮੇਂ ਤੋਂ ਜ਼ੋਰ ਲਾ ਰਹੀਆਂ ਨੇ। ਇਸ ਮਾਮਲੇ ਵਿੱਚ ਅਸੀਂ ਚਰਚਾ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਕੰਵਰ ਬੇਦੀ ਜੀ। ਬੇਦੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ NSA ਦੇ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਕਿਹਾ ਸੀ, ਸਰਕਾਰ ਨੇ ਆਪਣਾ ਜਵਾਬ ਦਾਖਲ ਕਰ ਦਿੱਤਾ ਹੈ। ਆਖਰ ਉਹ ਜਵਾਬ ਕੀ ਦਾਖਲ ਕੀਤਾ ਗਿਆ?
ਸਭ ਤੋਂ ਵੱਡੀ ਗੱਲ ਇਹ ਹੈ ਕਿ NSA ਨੂੰ ਲੈ ਕੇ ਜਿਹੜੀ ਮਿਆਦ ਹੈ, ਉਹ ਸਰਕਾਰ ਲਗਾਤਾਰ ਵਧਾ ਰਹੀ ਹੈ, 6 ਮਹੀਨੇ, ਸਾਲ ਕਰ ਦਿੰਦੀ ਹੈ। ਜਦੋਂ ਇਹ ਮਿਆਦ ਖਤਮ ਹੋਣ ਲੱਗਦੀ ਹੈ ਤੇ ਨਾਲ ਦੀ ਨਾਲ ਇੱਕ ਹਲਫਨਾਮਾ ਹਾਈ ਕੋਰਟ ਦੇ ਵਿੱਚ ਚਲੇ ਜਾਂਦਾ, ਜਿਸ ਕਰਕੇ ਉਹਨਾਂ ਦੀ NSA ਦੇ ਵਿੱਚ ਵਾਧਾ ਹੋ ਜਾਂਦਾ। ਤਾਂ ਹੁਣ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਤੇ ਉਹਨਾਂ ਦੇ ਬਹੁਤ ਸਾਰੇ ਸਾਥੀ ਜਿਨ੍ਹਾਂ ਦੇ ਉੱਤੇ NSA ਲੱਗੀ ਹੋਈ ਹੈ, ਤਾਂ ਉਹਨਾਂ ਨੇ NSA ਦੀ ਮਿਆਦ ਵਧਾਏ ਜਾਣ ਨੂੰ ਲੈ ਕੇ ਚੁਣੌਤੀ ਦਿੱਤੀ ਸੀ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ Dgppunjab ਤੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਆਖਰ NSA ਦੀ ਮਿਆਦ ਵਧਾਈ ਕਿਉਂ ਜਾ ਰਹੀ ਹੈ। ਤਾਂ ਹੁਣ ਪੰਜਾਬ ਸਰਕਾਰ ਨੇ ਆਪਣਾ ਜਵਾਬ ਦਾਖਲ ਕੀਤਾ ਹੈ, ਜਿਹਦੇ ਵਿੱਚ ਸਰਕਾਰ ਦਾ ਡਬਲ ਸਟੈਂਡਰਡ ਬਾਹਰ ਆ ਰਿਹਾ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਬਿਹਤਰ ਹੈ, ਤਾਂ ਉਸ ਨੂੰ ਲੈ ਕੇ ਵੀ ਹੁਣ ਜਦੋਂ ਸਰਕਾਰ ਉਸ ਦਾ ਜਵਾਬ ਦਾਖਲ ਕਰ ਰਹੀ ਹੈ ਕਿ NSA ਦੀ ਮਿਆਦ ਕਿਉਂ ਵਧਾਈ ਜਾ ਰਹੀ ਹੈ, ਤਾਂ ਦੋ ਤਰਕ ਪੰਜਾਬ ਸਰਕਾਰ ਨੇ ਦਿੱਤੇ ਨੇ। ਇੱਕ ਤਰਕ ਤਾਂ ਦਿੱਤਾ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਖਤਰਾ ਹੈ, ਦੂਜਾ ਖਤਰਾ ਪੰਜਾਬ ਦੇ ਮੁੱਖ ਮੰਤਰੀ ਨੂੰ ਹੈ, ਜਿਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸਰਕਾਰ ਡਬਲ ਸਟੈਂਡਰਡ ਰੱਖਦੀ ਹੈ, ਸਰਕਾਰ ਕਿਤੇ ਨਾ ਕਿਤੇ ਘਬਰਾਹਟ ਦੇ ਵਿੱਚ ਹੈ ਤੇ ਸਰਕਾਰ ਨੂੰ ਆਖਰ ਕਿਸ ਤਰ੍ਹਾਂ ਦਾ ਖਤਰਾ ਹੈ, ਇਸ ਦੇ ਬਾਰੇ Dgppunjab ਨੂੰ ਵੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ। ਉਹਦੇ ਵਿੱਚ ਇੱਕ ਹਵਾਲਾ ਦਿੱਤਾ ਸੀ ਕਿ ਅੰਬਾਲਾ ਦੇ ਵਿੱਚ ਬਹੁਤ ਸਾਰੇ ਖਾਲਿਸਤਾਨੀ ਪੋਸਟਰ ਲੱਗੇ ਹੈ ਜਾਂ ਅਜਿਹੇ ਹਵਾਲੇ ਦੇ ਕੇ ਅਜਿਹਾ ਤਰਕ ਦਿੱਤਾ ਜਾ ਰਿਹਾ, ਜਿਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਸਰਕਾਰ NSA ਦੇ ਮੁੱਦੇ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ। ਇਹ ਇੱਕ ਵੱਡੀ ਸਾਜ਼ਿਸ਼ ਹੈ। ਆਖਰ ਇਹ ਸਾਜ਼ਿਸ਼ ਕਿਸ ਤਰ੍ਹਾਂ ਦੀ ਹੈ? ਤਾਂ ਇਹ ਇੱਕ ਲੋਕਤੰਤਰ ਦੇ ਵਿੱਚ ਅਧਿਕਾਰ ਹੈ ਕਿ ਠੀਕ ਹੈ, ਤੁਸੀਂ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਕਰ ਲਈ, ਪਰਚੇ ਕਰ ਲਏ, ਤਾਂ ਆਖਰ ਇਹ ਵੀ ਸਵਾਲ ਖੜ੍ਹੇ ਹੋ ਰਿਹਾ ਹੈ ਕਿ ਅਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ NSA ਲਗਾ ਕੇ ਉਹਨਾਂ ਦੇ ਸਾਥੀਆਂ ਨੂੰ ਬੰਦ ਕਰਨਾ ਨੂੰ ਲੈ ਕੇ ਵੀ ਮਨੁੱਖੀ ਅਧਿਕਾਰਾਂ ਦੀ ਇੱਕ ਵੱਡੀ ਉਲੰਘਣਾ ਇਸ ਕਰਕੇ ਆ ਰਹੀ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਕੀ ਸੁਰੱਖਿਅਤ ਨਹੀਂ ਹੈ? ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ ਵਿੱਚ ਵੀ ਰੱਖਿਆ ਜਾ ਸਕਦਾ ਸੀ। ਬਹੁਤ ਸਾਰੇ ਅਪਰਾਧਿਕ ਮਾਮਲਿਆਂ ਦੇ ਵਿੱਚ ਵੱਡੀਆਂ ਸਜ਼ਾਵਾਂ, ਵੱਡੇ ਕਾਨੂੰਨ ਜਿਹੜੇ ਆ ਉਹ ਆਪਣਾ ਕੰਮ ਕਰਦੇ ਆ, ਪਰੰਤੂ ਜਿਸ ਤਰ੍ਹਾਂ ਅਜਨਾਲਾ ਦੇ ਵਿੱਚ ਇੱਕ ਵਾਡਾ ਕਾਂਡ ਹੋਇਆ ਸੀ, ਉਸ ਤੋਂ ਬਾਅਦ ਕਿਤੇ ਨਾ ਕਿਤੇ ਸਰਕਾਰ ਇਸ ਗੱਲ ਦੀ ਕੋਸ਼ਿਸ਼ ਦੇ ਵਿੱਚ ਸੀ ਜਾਂ ਪੰਜਾਬ ਪੁਲਿਸ ਇਸ ਗੱਲ ਵੱਲ ਪੂਰਾ ਫੋਕਸ ਕਰ ਰਹੀ ਸੀ ਕਿ ਆਖਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਕਾਨੂੰਨ ਦੇ ਸ਼ਿਕੰਜੇ ਵਿੱਚ ਆਏਗਾ ਕਿੱਦਾਂ। ਇਸੇ ਕਰਕੇ ਉਹਨਾਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ।
ਸੋ ਗੱਲ ਕਰੀਏ ਲੋਕ ਸਭਾ ਚੋਣਾਂ ਦੇ ਵਿੱਚ, ਇਲੈਕਸ਼ਨ ਹੋਈ, ਜਿੱਤ ਕੇ ਅੰਮ੍ਰਿਤਪਾਲ ਜਿੱਤੇ, ਉਸ ਤੋਂ ਬਾਅਦ ਹੁਣ ਜਿਮਨੀ ਚੋਣਾਂ ਨੇ, ਉਹਦੇ ਵਿੱਚ ਵੀ ਕਨਸੋਹਾਂ ਚੱਲ ਰਹੀਆਂ ਨੇ। ਕੀ ਜਿਮਨੀ ਚੋਣਾਂ ਨੂੰ ਲੈ ਕੇ ਇਸ ਰਿਹਾਈ ਦੇ ਪਿੱਛੇ ਵੀ ਕੋਈ ਨਾ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਦੇ ਵਿੱਚ ਘਬਰਾਹਟ ਹੈ, ਵੱਡੀ ਘਬਰਾਹਟ ਹੈ। ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਘਬਰਾਹਟ ਹੈ, ਇਸੇ ਕਰਕੇ ਉਹ NSA ਦੀ ਮਿਆਦ ਨੂੰ ਵਧਾ ਦਿੰਦੀ ਹੈ ਕਿ ਜਦੋਂ ਇਹ ਲੋਕ ਬਾਹਰ ਆਉਣਗੇ ਕਿ ਇੱਕ ਵੱਡੀ ਮੂਵਮੈਂਟ ਨੂੰ ਜਿਹੜਾ ਹੈ ਉਹ ਬਦਲ ਸਕਦੇ ਆ, ਜਿਸ ਦੇ ਨਾਲ ਇੱਕ ਵੱਡਾ ਫੇਰ ਬਦਲ ਹੋ ਸਕਦਾ ਹੈ। ਕਿਉਂਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ Warispunjabdejathebandi ਸਾਹਮਣੇ ਆਈ, ਤਾਂ ਉਸ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸਾ ਵਹੀਰ ਕੱਢੀ, ਕੁਝ ਸਾਥੀਆਂ ਨੂੰ ਨਾਲ ਜੋੜਿਆ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਹੁਣ ਲੋਕ ਸਭਾ ਚੋਣਾਂ ਹੋ ਰਹੀਆਂ ਸੀ, ਤਾਂ ਉਸ ਸਮੇਂ ਦੋ ਅਜਿਹੀਆਂ ਸੀਟਾਂ ਤੇ ਦੋ ਅਜਿਹੇ ਪੰਥਕ ਚਿਹਰੇ ਸਾਹਮਣੇ ਆਏ ਜਿਨ੍ਹਾਂ ਨੇ ਪੂਰੀ ਤਸਵੀਰ ਸਪਸ਼ਟ ਕਰ ਦਿੱਤੀ। ਬੇਸ਼ੱਕ ਉਹਦੇ ਵਿੱਚ ਕਾਂਗਰਸ ਨੇ ਆਪਣੇ ਪੱਖ ਤੋਂ ਆਪਣੇ ਪੱਧਰ ਤੇ ਸੀਟਾਂ ਕੱਢ ਲਈਆਂ ਤੇ ਪੰਜਾਬ ਦੇ ਮੁੱਖ ਮੰਤਰੀ 13-0 ਕਰਨ ਦਾ ਦਾਅਵਾ ਕਰਦੇ ਸੀ ਤੇ ਉਹਨਾਂ ਨੂੰ ਕੇਵਲ 3 ਸੀਟਾਂ ਮਿਲੀਆਂ। ਤਾਂ ਇਸ ਦੇ ਨਾਲ ਹੀ ਦੋ ਉਹ ਸੀਟਾਂ ਜਿਸ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਵੱਡਾ ਫੇਰਬਦਲ ਕੀਤਾ ਤੇ ਧਿਆਨ ਕੇਂਦਰਿਤ ਕੀਤਾ, ਖਡੂਰ ਸਾਹਿਬ ਦੀ ਸੀਟ ਜਿਸ ਨੂੰ ਪੰਥਕ ਸੀਟ ਕਿਹਾ ਜਾਂਦਾ ਹੈ, ਉਸ ਦੇ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਐਲਾਨ ਕੀਤਾ ਕਿ ਉਹ ਆਜ਼ਾਦ ਤੌਰ ਤੇ ਚੋਣ ਲੜਨਗੇ। ਦੂਜੇ ਪਾਸੇ ਇੰਦਰਾ ਗਾਂਧੀ ਦੇ ਜਿਹੜੇ ਕਾਤਲ ਮੰਨੇ ਜਾਂਦੇ ਆ, ਉਹਨਾਂ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ, ਉਹਨਾਂ ਨੇ ਫਰੀਦਕੋਟ ਤੋਂ ਕਾਗਜ਼ ਭਰਤੇ। ਇਸ ਦੇ ਨਾਲ ਹੀ ਭਾਈ ਸਰਬਜੀਤ ਸਿੰਘ ਨੇ ਫਰੀਦਕੋਟ ਤੋਂ ਕਾਗਜ਼ ਭਰਤੇ ਤਾਂ ਕਹਿਣਾ ਪਏਗਾ ਕਿ ਦੋ ਉਮੀਦਵਾਰ ਆਜ਼ਾਦ ਤੌਰ ਤੇ ਸੀਟਾਂ ਲੜ ਰਹੇ ਸਨ। ਤਾਂ ਭਾਈ ਸਰਬਜੀਤ ਸਿੰਘ ਦੇ ਮਸਲੇ ਦੇ ਤਾਂ ਮੂਵਮੈਂਟ ਬਣੀ ਬਿਲਕੁਲ ਹੌਲੀ ਹੌਲੀ। ਤਾਂ ਕਹਿਣਾ ਪਏਗਾ ਕਿ ਖਡੂਰ ਸਾਹਿਬ ਦੀ ਸੀਟ ਨੂੰ ਜਿੱਤਣ ਤੋਂ ਪਹਿਲਾਂ ਹੀ ਉੱਥੇ ਦੇ ਲੋਕਾਂ ਨੇ ਘੋਸ਼ਿਤ ਕਰਤਾ ਸੀ ਕਿ ਅੰਮ੍ਰਿਤਪਾਲ ਜਿੱਤੇ ਲਓ। ਜਿਸ ਢੰਗ ਦੇ ਨਾਲ ਇੱਕ ਵੱਡੀ ਮੂਵਮੈਂਟ ਦਿਖਾਈ ਦਿੱਤੀ, ਤਾਂ ਹੁਣ ਜਦੋਂ ਪੰਜਾਬ ਦੀ ਇਸ ਸਿਆਸਤ ਦੇ ਵਿੱਚ ਇਹਨਾਂ ਦੋ ਸੀਟਾਂ ਦੇ ਉੱਤੇ ਨਤੀਜੇ ਉਹਨਾਂ ਤੋਂ ਉਲਟ ਆਏ ਨੇ, ਤਾਂ ਇਸ ਦੇ ਨਾਲ ਇੱਕ ਘਬਰਾਹਟ ਉਹਨਾਂ ਸਿਆਸੀ ਧਿਰਾਂ ਦੇ ਵਿੱਚ ਵੀ ਹੈ, ਖੇਤਰੀ ਪਾਰਟੀ ਨੂੰ ਵੀ ਹੈ, ਕਾਂਗਰਸ ਨੂੰ ਵੀ ਹੈ।
ਬੇਦੀ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਖੇਤਰੀ ਪਾਰਟੀ ਨੂੰ, ਹੋਰਾਂ ਨੂੰ ਵੀ ਹੈ, ਕੀ ਉਹ ਖਡੂਰ ਸਾਹਿਬ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਸੀ? ਫਰੀਦਕੋਟ ਦੀ ਗੱਲ ਕਰੀਏ, ਗੜ੍ਹ ਸੀ ਅਕਾਲੀ ਦਲ ਦਾ, ਕਾਫੀ ਹੋਲਡ ਰਿਹਾ। ਕੀ ਨੁਕਸਾਨ ਅਕਾਲੀ ਦਲ ਨੂੰ ਹੋਇਆ ਇਹ ਦੋ ਸੀਟਾਂ ਜਿੱਤਣ ਦੇ ਨਾਲ?
ਇਸ ਦੇ ਨਾਲ ਇਹ ਹੈ ਕਿ ਜਿਹੜੀ ਗੱਲ ਚਰਚਾ ਦਾ ਵਿਸ਼ਾ ਬਣਦੀ ਹੈ ਕਿ ਅਕਾਲੀ ਦਲ ਖੇਤਰੀ ਪਾਰਟੀ ਹੈ, ਉਹ ਇਹਨਾਂ ਸੀਟਾਂ ਦੇ ਉੱਤੇ ਲੋਕ ਭਾਵਨਾਵਾਂ ਦੀ ਤਰਜਮਾਨੀ ਪਾਰਟੀ ਨਹੀਂ ਕਰ ਸਕੀ। ਇਸ ਕਰਕੇ ਕਿਤੇ ਨਾ ਕਿਤੇ ਉਹ ਨਿਸ਼ਾਨੇ ਤੋਂ ਖੁੰਝ ਗਈ। ਉੱਥੇ ਵਿਰਸਾ ਸਿੰਘ ਵਲਟੋਹਾ ਨੂੰ ਖਡੂਰ ਸਾਹਿਬ ਤੋਂ ਅਕਾਲੀ ਦਲ ਨੇ ਉਮੀਦਵਾਰ ਬਣਾਤਾ। ਬੇਸ਼ੱਕ ਉਹ ਇੱਕ ਅਜਿਹੇ ਨਿਧੜਕ ਆਗੂ ਵਜੋਂ ਜਾਣੇ ਜਾਂਦੇ ਆ, ਤਾਂ ਉਹਨਾਂ ਦਾ ਵੀ ਇੱਕ ਵੱਡਾ ਰਸੂਖ ਹੈ। ਅਕਾਲੀ ਦਲ ਨੂੰ ਇਹ ਸੀ ਕਿ ਉਹ ਸੀਟ ਅਸੀਂ ਕੱਢ ਸਕਦੇ ਹਾਂ, ਤਾਂ ਉੱਥੇ ਸੀਟ ਤੇ ਸਭ ਤੋਂ ਪਹਿਲਾਂ ਜਸਵੰਤ ਸਿੰਘ ਖਾਲੜਾ ਦੀ ਪਤਨੀ ਬੀਬੀ ਪਰਮਜੀਤ ਕੌਰ ਜਿਹੜੇ ਖਾਲੜਾ ਸੀ, ਉਹਨਾਂ ਨੇ ਆਜ਼ਾਦ ਤੌਰ ਤੇ ਸੀਟ ਲੜੀ ਸੀ ਬੀਬੀ ਜਗੀਰ ਕੌਰ ਦੇ ਮੁਕਾਬਲੇ, ਤਾਂ ਉਸ ਸਮੇਂ ਵੀ ਵੱਡੀ ਹਾਰ ਹੋਈ ਸੀ, ਕਾਂਗਰਸ ਦੀ ਜਿੱਤ ਹੋਈ ਸੀ। ਤੇ ਜਿਹੜੀ ਫਰੀਦਕੋਟ ਦੀ ਸੀਟ ਹੈ, ਉਹ ਪੰਥਕ ਸੀਟ ਨਹੀਂ ਸੀ, ਪਰੰਤੂ ਇਹ ਮੰਨਿਆ ਜਾਣ ਲੱਗਾ ਕਿ ਪੰਥ ਪਿੱਛੇ ਜਦੋਂ 1984 ਦਾ ਬਦਲਾ ਲੈਣ ਲਈ ਇੰਦਰਾ ਗਾਂਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਉਹਨਾਂ ਦੇ ਪਿਤਾ ਵੱਲੋਂ, ਤਾਂ ਇਹ ਕਿਤੇ ਨਾ ਕਿਤੇ ਕੌਮ ਦੇ ਲੋਕਾਂ ਨੇ, ਪੰਥਕ ਲੋਕਾਂ ਨੇ ਮਹਿਸੂਸ ਕੀਤਾ ਕਿ ਅਸੀਂ ਕੁਝ ਦੇ ਤਾਂ ਸਕਦੇ ਨਹੀਂ, ਕਿਉਂ ਨਾ ਇਸ ਪਰਿਵਾਰ ਨੂੰ ਆਪਣੀ ਵੋਟ ਦੇ ਦਈਏ। ਇਸ ਕਰਕੇ ਉਹ ਵੀ ਸੀਟ ਜਿਹੜੀ ਆ ਪੰਥਕ ਬਣ ਗਈ। ਉੱਥੋਂ ਵੀ ਭਗਵੰਤ ਮਾਨ ਦੇ ਬਹੁਤ ਸਾਥੀ, ਸਰਕਾਰ ਦਾ ਜ਼ੋਰ ਚੰਗਾ ਲੱਗਿਆ ਹੋਇਆ ਸੀ। ਇਸ ਦੇ ਨਾਲ ਹੀ ਕੁਝ ਅਜਿਹੀਆਂ ਸੀਟਾਂ ਸੀ ਜਿਹਦੇ ਉੱਤੇ ਸਰਕਾਰ ਪੂਰਾ ਫੋਕਸ ਕਰ ਰਹੀ ਸੀ, ਜਿਵੇਂ ਜਲੰਧਰ ਦੀ ਸੀਟ ਹੈ, ਫਰੀਦਕੋਟ ਦੀ ਸੀਟ ਹੈ। ਤਾਂ ਕਹਿਣਾ ਪਏਗਾ ਕਿ ਇਹਨਾਂ ਦੋ ਪੰਥਕ ਸੀਟਾਂ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੋਰ ਸਾਥੀ ਬੈਠੇ ਸੀ, ਉਹਨਾਂ ਲਈ ਵੀ ਇੱਕ ਰਾਹ ਖੋਲ੍ਹਤਾ। ਇਸ ਕਰਕੇ ਕੁਝ ਹੁਣ ਹੋਰ ਸਾਥੀਆਂ ਨੇ ਵੀ ਜਿਹੜੇ ਐਲਾਨ ਕੀਤੇ ਆ, ਉਹ ਆਪਾਂ ਅਗਲੀ ਗੱਲਬਾਤ ਦੇ ਵਿੱਚ ਦੱਸਦੇ ਹਾਂ।
ਗਿੱਦੜਬਾਹਾ ਦੀ ਗੱਲ ਕਰੀਏ, ਗਿੱਦੜਬਾਹਾ ਦੇ ਵਿੱਚ ਜੇ ਚੋਣ ਲੜਦੇ ਨੇ, ਤੁਹਾਨੂੰ ਕੀ ਲੱਗਦਾ ਵੀ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਗੜ੍ਹ ਸੀ ਬਾਦਲ ਦਾ, ਤਾਂ ਉੱਥੇ ਫਿਰ ਕਿੱਡਾ ਉਲਟ ਫੇਰ ਹੋਵੇਗਾ?
ਸਭ ਤੋਂ ਵੱਡੀ ਗੱਲ ਇਹ ਆ ਕਿ ਗੱਲ ਹੁਣ ਗਿੱਦੜਬਾਹਾ ਸੀਟ ਦੀ ਨਹੀਂ ਹੈ।
ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਕੁਝ ਸਾਥੀ ਬੈਠੇ ਆ, ਉਹਨਾਂ ਦੇ ਪਰਿਵਾਰਾਂ ਨੇ, ਪੰਥਕ ਧਿਰਾਂ ਨੇ ਤੇ ਜਿਹੜੇ ਜੇਲ੍ਹ 'ਚ ਬੈਠੇ ਸਾਥੀ ਹੈ, ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਪੰਜਾਬ ਦੇ ਲੋਕ ਪੰਥਕ ਹਲਕਿਆਂ ਦੇ ਵਿੱਚ ਵੱਡਾ ਫੇਰਬਦਲ ਕਰਕੇ ਉਹਨਾਂ ਸਿਆਸੀ ਪਾਰਟੀਆਂ ਦੀਆਂ ਅੱਖਾਂ ਖੋਲ੍ਹ ਸਕਦੇ ਆ, ਤਾਂ ਕਿਉਂ ਨਾ ਹੁਣ ਜਿਮਨੀ ਚੋਣਾਂ ਦੇ ਵਿੱਚ ਉਤਰ ਕੇ ਸਰਕਾਰ ਦੀਆਂ, ਸਿਆਸੀ ਪਾਰਟੀਆਂ ਦੀਆਂ ਅੱਖਾਂ ਕਿਉਂ ਨਾ ਖੋਲ੍ਹ ਦਿੱਤੀਆਂ ਜਾਣ। ਇਸ ਕਰਕੇ ਵੱਡੇ ਐਲਾਨ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਵੀ ਹੋਏ ਹੈ। ਡੇਰਾ ਬਾਬਾ ਨਾਨਕ ਤੋਂ ਅਦਾਕਾਰ ਦਲਜੀਤ ਸਿੰਘ ਕਲਸੀ, ਜਿਹੜੇ NSA ਤਹਿਤ ਬੰਦ ਹੈ, ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜਨ ਦਾ ਐਲਾਨ ਕਰਤਾ। ਗਿੱਦੜਬਾਹਾ ਤੋਂ ਜਿਹੜੇ Pardhanmantribajeke ਹੈ, ਉਹਨਾਂ ਨੇ ਚੋਣ ਲੜਨ ਦਾ ਐਲਾਨ ਕਰਤਾ। ਬਰਨਾਲਾ ਸੀਟ ਤੋਂ ਜਿਹੜੇ Kulwantsinghranuke ਹੈ, ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜਨ ਦਾ ਐਲਾਨ ਕਰਤਾ। ਇਸ ਕਰਕੇ ਕੁਝ ਸਰਕਾਰ ਇਸ ਕਰਕੇ ਵੀ ਘਬਰਾਹਟ ਦੇ ਵਿੱਚ ਹੈ ਕਿ ਜੇ NSA ਨੂੰ ਹਟਾ ਲਿਆ ਗਿਆ ਤਾਂ ਇਹ ਲੋਕ ਬਾਹਰ ਆ ਸਕਦੇ ਆ, ਜੇ ਆਜ਼ਾਦ ਤੌਰ ਤੇ ਵੀ ਚੋਣ ਲੜ ਸਕਦੇ ਆ ਤਾਂ ਇੱਕ ਵੱਡਾ ਫੇਰਬਦਲ ਹੋ ਸਕਦਾ ਤੇ ਸਰਕਾਰ ਨੂੰ ਇਸ ਦਾ ਖਮਿਆਜਾ ਵੀ ਭੁਗਤਣਾ ਪੈ ਸਕਦਾ ਹੈ। ਇਸੇ ਕਰਕੇ NSA ਦੀ ਮਿਆਦ ਵਧਾਈ ਜਾਂਦੀ ਹੈ, ਜਿਸ ਨੂੰ ਸਰਕਾਰ ਦੀ ਸਾਜ਼ਿਸ਼ ਮੰਨਿਆ ਜਾਂਦਾ। ਪਰ ਇੱਥੇ ਦੱਸਣਾ ਪਏਗਾ ਕਿ ਜਦੋਂ ਸਰਕਾਰਾਂ ਦੇ ਪੰਜੇ 'ਚ, ਕਾਨੂੰਨ ਦੇ ਪੰਜੇ ਵਿੱਚ ਜਦੋਂ ਕੋਈ ਆ ਜਾਏ ਤਾਂ ਉੱਥੇ ਸਰਕਾਰਾਂ ਦੀ ਮਨਮਰਜ਼ੀ, ਕਾਨੂੰਨ ਦੀ ਮਨਮਰਜ਼ੀ ਜ਼ਰੂਰ ਦਿਖਾਈ ਦਿੰਦੀ ਹੈ ਕਿ ਅਜਿਹੇ ਲੋਕਾਂ ਨੂੰ ਕਿੰਨੀ ਦੇਰ ਤੱਕ ਜੇਲ੍ਹਾਂ ਵਿੱਚ ਰੱਖਣਾ ਹੈ। ਤੇ ਬੰਦੀ ਸਿੰਘਾਂ ਦਾ ਮਸਲਾ ਵੀ ਇਸੇ ਕਰਕੇ ਹੈ ਕਿ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਲੰਮੇ ਸਮੇਂ ਤੱਕ ਜੇਲ੍ਹਾਂ ਵਿੱਚ ਪੂਰੀਆਂ ਕਰ ਲਈਆਂ, ਆਖਰ ਕੇਂਦਰ ਸਰਕਾਰ, ਸੂਬਾ ਸਰਕਾਰ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਛੱਡ ਰਹੀ? ਤੇ ਮੋਹਾਲੀ ਬਾਰਡਰ ਤੇ ਇੱਕ ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਚੱਲ ਰਿਹਾ ਹੈ, ਤਾਂ ਇਸ ਦੇ ਉੱਤੇ ਵੀ ਵੱਡੇ ਜਿਹੜੇ ਵਿਵਾਦ ਹੈ ਉਹ ਸਾਹਮਣੇ ਆਉਂਦੇ ਜਾ ਰਹੇ ਆ।
ਸੋ ਇਹ ਸਨ ਬੇਦੀ ਸਾਹਿਬ, ਉਹਨਾਂ ਨੇ ਦੱਸਿਆ ਵੀ NSA ਦੇ ਮਾਮਲੇ ਨੂੰ ਲੈ ਕੇ ਸਰਕਾਰ ਨੇ ਆਖਰ ਕੀ ਪੇਸ਼ਕਾਰੀ ਕੀਤੀ ਹੈ। NSA ਲਾਉਣ ਤੋਂ ਬਾਅਦ ਆਖਰ ਹੁਣ ਅੰਮ੍ਰਿਤਪਾਲ ਦੇ ਸਾਥੀ ਜਿਹੜੇ ਨੇ ਉਹ ਕਿੱਦਾਂ ਜਿਮਨੀ ਚੋਣਾਂ ਦੇ ਚੋਣ ਲੜਨ ਦੇ ਲਈ ਹੁੰਗਾਰਾ ਭਰਦੇ ਨਜ਼ਰ ਆ ਰਹੇ ਨੇ। ਸੋ ਵੇਖਣਾ ਹੋਵੇਗਾ ਵੀ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜੇਕਰ ਇਹਨਾਂ ਵੱਲੋਂ ਚੋਣ ਲੜੀ ਜਾਂਦੀ ਹੈ ਤਾਂ ਵੱਡਾ ਉਲਟਫੇਰ ਸਿਆਸੀ ਹੋਵੇਗਾ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਮਰੀਕਿੰਦਰ ਦੇ ਨਾਲ।